ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਮੈਂ ਸੁਖਵਿੰਦਰ ਕੌਰ ਛਾਬੜਾ। ਕਮੈਂਟ ਕਰਕੇ ਦੱਸਿਆ ਕਰੋ ਮੇਰੀਆਂ ਭੈਣਾਂ, ਕਿਹੋ ਜਿਹੇ ਲੱਗੀਆਂ ਗੀਤ ਬੋਲੀਆਂ, ਜਿਹੜਾ ਮੇਰਾ ਅੱਗੇ ਵੀ ਮਨ ਵਧੇ ਪਾਉਣ ਨੂੰ। ਮਾਵਾਂ ਧੀਆਂ ਦੇ ਬਹੁਤ ਸੋਹਣੇ ਟੱਪੇ। ਛੰਨਾ ਵੇਚ ਕੇ ਪਰਾਤ ਲਈ, ਸੁਖੀ ਵਸੋ ਤੁਸੀਂ ਮਾਪਿਓ, ਧੀਆਂ ਆਪਣੀ ਬਰਾਤ ਲਈ, ਸੁਖੀ ਵਸੋ ਤੁਸੀਂ ਮਾਪਿਓ। ਝੱਗਾ ਕੱਟੀਏ ਤਾਂ ਗੋਲ ਕੱਟੀਏ, ਧੀਆਂ ਦੀਏ ਰਾਣੀਏ ਅੰਮਾ, ਧੀਆਂ ਜੰਮੀਆਂ ਤਾਂ ਕੋਲ ਰੱਖੀਏ, ਧੀਆਂ ਰਾਣੀਏ ਅੰਮਾ। ਝੱਗਾ ਕੱਟੀਏ ਤਾਂ ਆਪ ਸੀਵੀਏ, ਧੀਆਂ ਦੀਏ ਰਾਣੀਏ ਅੰਮਾ, ਧੀਆਂ ਜੰਮੀਆਂ ਤਾਂ ਆਪ ਜੀਵੀਏ, ਧੀਆਂ ਰਾਣੀਏ ਅੰਮਾ।